ਓਏ ਆ ਜਲਤ ਭਾਈ ਹਾਂ ਆ ਪਈਆ ਜਲਤ ਆ ਗੁਰਦਾਸ ਸਾਹਿਬ ਆ ਆ ਭਾਈ ਜਲਤ ਬਾਬਾ ਜੀ ਵਾਹਿਗੁਰੂ ਸਤਨਾਮ ਆ ਯਾਰ ਬਾਜ ਮੇਰਾ ਗਰੀਬ ਹਾਂਜੀ ਬਾਜੀ ਬਾਜੀ ਹਾਂਜੀ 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 ਜਸ ਯਾਰ ਹਾਂਜੀ ਹਾਂਜੀ ਕੀ ਗੱਲ ਹੈ ਬੱਚਾ ਸੀਗਾ ਨਹੀਂ ਪਤਾ ਨਹੀਂ ਮੈਂ ਤਾਂ ਉਹਨੇ ਪਹੁੰਚਿਆ ਉਹਨਾਂ ਦਾ ਸਵਾਗਤ ਉਹ ਬਾਤ ਹੀ ਉਹ ਕਰਦਾ ਹੈ ਹੁਣ ਉਹਦੇ ਘਰ ਪਿਆ ਹੁੰਦਾ ਹੈ ਪੋਸਟਰ ਹੈ ਵੀ ਲੋਕਲ ਹੀ ਆ ਕੋਈ ਜ਼ਿਆਦਾ ਦੂਰ ਦਾ ਨਹੀਂ ਹੈ ਮੈਨੂੰ ਐਸੇ ਅਰ ਸਿੱਟੋਂ ਰਾਂ ਛੱਟਣ ਦੇ ਨਾਲ ਬੇਅਦਬੀ ਮਾਮਲਾ ਬਣ ਜਾਂਦਾ ਹੈ। ਉਹੀ ਗੁਰਦੁਆਰੇ ਜਾਮਾ ਕਰਾਏ ਉੱਥੋਂ ਮਰਿਆਦਾ ਨਾਲ ਕਟਾਣਾ ਸਾਹਿਬ ਪਹੁੰਚੂਗਾ ਕਟਾਣਾ ਸਾਹਿਬ ਤੋਂ ਜਾਂ ਅਲਮੀਰ ਪਹੁੰਚੂ ਅੱਥੇ ਸਸਕਾਰ ਹੋ ਜਾਂਦਾ। ਲੈ ਇੱਧਰ ਲਈ ਛੱਡ ਦਿਓ। ਨੌਂਦ ਭਾਦਵਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬਹੁਤ ਹੀ ਮੰਦ ਭਾਗੀ ਘਟਨਾ ਦੁਖਦਾਈ ਘਟਨਾ ਸਮਰਾਲਾ ਸ਼ਹਿਰ ਦੇ ਵਿੱਚ ਹੋਈ ਹੈ ਜਿਹਦੀ ਸਾਨੂੰ ਖਬਰ ਮਿਲੀ ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ੍ਰੀ ਚਰਨ ਕਮਨ ਸਾਹਿਬ ਮਾਛੀਵਾੜਾ ਸਾਹਿਬ ਤੋਂ ਮੈਨੇਜਰ ਸਾਹਿਬ ਸਰਦਾਰ ਜਸਵੀਰ ਸਿੰਘ ਜੀ ਦਾਸ ਪ੍ਰਚਾਰਕ ਸਿੰਘ ਤੇ ਹੋਰ ਸਾਰਾ ਸਟਾਫ ਮੌਕੇ ਤੇ ਪਹੁੰਚਿਆ ਹੈ ਤੇ ਪ੍ਰਸ਼ਾਸਨ ਦੇ ਵੱਲੋਂ ਜੋ ਸਾਨੂੰ ਜਾਣਕਾਰੀ ਦਿੱਤੀ ਗਈ ਹੈ ਵੀ ਇੱਥੇ ਕੋਈ ਬਿਰਤ ਗੁੱਟਾ ਸਾਹਿਬ ਤੇ ਉਹਨਾਂ ਦੇ ਕੁਝ ਅੰਗ ਫਟੇ ਹੋਏ ਹਾਦਸਿਆਂ ਦੇ ਵਿੱਚ ਜਿਹੜੇ ਪ੍ਰਾਪਤ ਹੋਏ ਸੀ ਇਸ ਤੋਂ ਪ੍ਰਸ਼ਾਸਨ ਵੱਲੋਂ ਭਾਵੇਂ ਕਿ ਉਹਦੇ ਸੋਦੀ ਕਾਰਵਾਈ ਦਾ ਖੂਸਾ ਦਵਾਇਆ ਗਿਆ ਏ ਅਜੇ ਪੂਰੀ ਤਰ੍ਹਾਂ ਤਸਵੀਰ ਸਾਫ਼ ਨਹੀਂ ਹੈਗੀ ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਵੀ ਜਿਹੜੇ ਘਰਾਂ ਦੇ ਵਿੱਚ ਬੁੱਤਾ ਸਾਦ ਨੇ ਸੰਗਤ ਉਹਨਾਂ ਦਾ ਬਿਲਕੁਲ ਜਿਵੇਂ ਆਪਾਂ ਗੁਰੂ ਸਾਹਿਬ ਜੀ ਦੇ ਸਰੂਪਾਂ ਦਾ ਸਨਮਾਨ ਕਰਦੇ ਆ ਸਤਕਾਰ ਕਰਦੇ ਆ ਇਹ ਹੈ ਬਾਣੀ ਵਾਲੇ ਗੁਰੂ ਸਾਡੇ ਗੁਰੂ ਦਾ ਰੂਪ ਹੈ ਤੇ ਸਾਨੂੰ ਉਸੇ ਹਿਸਾਬ ਨਾਲ ਇਹਨਾਂ ਦਾ ਸਤਕਾਰ ਕਰਨਾ ਚਾਹੀਦਾ ਹੈ ਤੇ ਜਿਹੜੇ ਵਿਰਧ ਹੋ ਜਾਂਦੇ ਨੇ ਬੇਨਤੀ ਹੈ ਵੀ ਨੇੜਲੇ ਕਿਸੇ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੂੰ ਆਦਰ ਸਤਿਕਾਰ ਦੇ ਨਾਲ ਪਹੁੰਚਦਾ ਕੀਤਾ ਜਾਵੇ ਤਾਂ ਜੋ ਉੱਥੋਂ ਉਹਨਾਂ ਨੂੰ ਸ੍ਰੀ ਗੋਵਿੰਦਵਾਲ ਸਾਹਿਬ ਵਿਖੇ ਸੰਸਕਾਰ ਦੇ ਲਈ ਭੇਜਿਆ ਜਾਵੇ ਸੋ ਅੱਜ ਜਿਹੜੇ ਗੁੜਕਾ ਸਾਹਿਬ ਵਿਰਧ ਹਾਲਤ ਵਿੱਚ ਜਾਂ ਫਟੇ ਹੋਏ ਪ੍ਰਾਪਤ ਹੋਏ ਨੇ ਇਹ ਹੁਣ ਅਸੀਂ ਸਤਿਕਾਰ ਦੇ ਨਾਲ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਚੀਵੜਾ ਸਾਹਿਬ ਲੈ ਕੇ ਜਾਵਾਂਗੇ ਔਰ ਉੱਥੋਂ ਅਗਲੇ ਦੇ ਦਫ਼ਤਰੀ ਹੁਕਮਾਂ ਦੇ ਅਨੁਸਾਰ ਜੋ ਸਤਿਕਾਰ ਦੇ ਨਾਲ ਸੰਸਕਾਰ ਵਾਸਤੇ ਗੋਵਿੰਦਵਾਲ ਸਾਹਿਬ ਉਹਦੇ ਕੀਤੇ ਜਾਣਗੇ ਕਿਸੇ ਨੇ ਵੀ ਕੋਈ ਸੋ ਬਾਕੀ ਬੇਨਤੀ ਹੈ ਜੇ ਸੰਗਤ ਆਪਣੇ ਤੌਰ ਤੇ ਜੇ ਕੋਈ ਘਰ ਵਿੱਚ ਬਿਰਧ ਗੁਟਕਾ ਸਾਹਿਬ ਹੈ ਗੁਰਬਾਣੀ ਦੀ ਪੋਥੀ ਹੈ ਤੇ ਉਹਨੂੰ ਏਦਾਂ ਪਾਣੀ ਵਿੱਚ ਰੋੜਨ ਦੇ ਜਾਂ ਵਹਾਉਣ ਦੇ ਜਾਂ ਸੰਸਕਾਰ ਕਰਨ ਦੇ ਆਪਾਂ ਕੋਸ਼ਿਸ਼ ਨਾ ਕਰੀਏ ਕਿਉਂਕਿ ਸਾਡੇ ਕੋਲ ਇਹਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਗੋਵਿੰਦਵਾਲ ਸਾਹਿਬ ਵਿਖੇ ਸੋ ਆਪ ਜੀ ਨੇੜਲੇ ਇਤਿਹਾਸਿਕ ਸਥਾਨ ਵਿਖੇ ਉਹਨਾਂ ਬਿਰਧ ਗੁਟਕਾ ਸਾਹਿਬਾਨਾਂ ਨੂੰ ਪੋਥੀ ਸਾਹਿਬਾਨਾਂ ਨੂੰ ਪਹੁੰਚਾਓ ਉਹਦੀ ਕਿਰਪਾਲਤਾ ਕਰੋ ਉੱਥੋਂ ਆਦਰ ਦੇ ਨਾਲ ਅੱਗੇ ਗੋਇੰਦਵਾਲ ਸਾਹਿਬ ਪਹੁੰਚਾ ਕੇ ਉਹਨਾਂ ਦੀ ਸੰਭਾਲ ਕੀਤੀ ਜਾਂਦੀ ਹੈ ਸੋ ਇਹ ਗੱਲ ਦਾ ਜਰੂਰ ਸੰਗਤਾਂ ਤਿਆਰ ਰੱਖਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਬਾਬੇ ਕੀ ਨਾਮ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ ਵਿਦਿਆਰਥੀ ਦਮਦਮੀ ਟਕਸਾਲ ਬਾਬੇ ਕੀ ਕਰਨਾ ਵਾਪਰੀ ਮੈਨੂੰ ਮੈਂ ਠਾਣੇ ਸੀਗਾ ਮੈਨੂੰ ਕਰਨ ਬਲਕਰਨ ਦਾ ਫੋਨ ਹੈ ਬਲਕਰਨ ਸਿੰਘ ਭੱਟੀ ਦਾ ਹਰਿਆਣ ਤੋਂ ਤੇ ਇਸ ਸਿੰਘ ਕੰ ਦਾ ਬਾਬਾ ਜੀ ਅੰਗ ਮਲੇ ਨੇ ਮਖੇ ਵੀ ਅੰਗ ਚੱਕੇ ਉਹਨਾ ਪੰਗ ਦੇਖਦੇ ਆ ਕਿਹਦੇ ਨੇ ਪਹਿਲਾਂ ਗੁਟਕੇ ਨੰਦ ਸਾਹਿਬ ਦੇ ਮਿਲੇ ਫਿਰ ਸੁਖਬਨੀ ਸਾਹਿਬ ਦਾ ਗੁਟਕਾ ਸਾਹਿਬ ਮਿਲੇ ਆ ਇੱਥੇ ਕੋਈ ਸੱਟ ਗਿਆ ਅਸਲ ਦੇ ਵਿੱਚ ਜਦੋਂ ਗੁਟਕਾ ਸਾਹਿਬ ਵਿਰਧ ਹੋ ਗਿਆ ਤਾਂ ਨਾਲ ਦੇ ਗੁਰਦੁਆਰੇ ਸਾਹਿਬ ਪਚਾਓ ਇਹ ਵੀ ਇੱਕ ਬੇਅਦਵੀਓ ਮੰਨੀ ਜਾਂਦੀ ਆ ਕਿਉਂਕਿ ਸਤਗੁਰਾਂ ਦੀ ਜਿੱਥੇ ਅਸੀਂ ਗੁਰਬਾਣੀ ਨੂੰ ਕਹਿੰਦੇ ਆ ਸਤਗੁਰ ਕਹਿੰਦੇ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅਮਰਤ ਸਾਰੇ ਗੁਰਬਾਣੀ ਕਹ ਸੇਵਕ ਜਨਮਾਨ ਹੈ ਪ੍ਰਤੱਖ குரு ਨਿਸਤਾਰਿ ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਵਿੱਚੋਂ ਇਹ ਗੁਰਬਾਣੀ ਸੁਖਮਣੀ ਸਾਹਿਬ ਦੇ ਵੀ ਗੁੜਕਾ ਸਾਹਿਬ ਮਿਲਿਆ ਤੇ ਇਹਦੇ ਵਿੱਚ ਅਨੰਦ ਸਾਹਿਬ ਵੀ ਪ੍ਰਿਆ ਪ੍ਰਸਾਦ ਸੋਈਏ ਵੀ ਚੌਪਈ ਸਾਹਿਬ ਜੀ ਇੰਜ ਲੱਗਦਾ ਸੀ ਜਿਵੇਂ ਸੁੰਦਰ ਗੁੜਕਾ ਸਾਹਿਬ ਦੀ ਇਹ ਕੀਤਾ ਹੋਵੇ ਇਹਦੇ ਵਿੱਚ ਦੇਵੀ ਦੇਵਤਿਆਂ ਦੀਆਂ ਫੋਟੋਆਂ ਵੀ ਮਿਲੀਆਂ ਇਸ ਜਗ੍ਹਾ ਤੋਂ ਜਿੱਥੋਂ ਅਸੀਂ ਰੂੜੀ ਤੋਂ ਚੱਕੀਆਂ ਭਾਈ ਖਰਗ ਖੜਕ ਸਿੰਘ ਜੀ ਕੋਲੇ ਨੇ ਪਰਮਜੀਤ ਸਿੰਘ ਜੀ ਬਾਕੀ ਜਗਦੀਪ ਸਿੰਘ ਜੀ ਗਿੱਲ ਇਹਨਾਂ ਨੂੰ ਵੀ ਵੀਰਾਂ ਨੂੰ ਮੈਂ ਫੋਨ ਕੀਤਾ ਸੀ ਇਹ ਇਹਨਾਂ ਨੇ ਖੁਦ ਆ ਕੇ ਚੱਕਿਆ ਇਕ 4000 ਦੀ ਪਰਚੀ ਉਹ ਬੰਦੇ ਨੇ ਕਟਾਈ ਹੋਈ ਹੈ ਤੇ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਵੀ ਏਕਣ ਬੇਅਦਬੀਆਂ ਤੇ ਨਰਾਦਰੀਆਂ ਨਾ ਕਰੋ ਫਿਰ ਅਸੀਂ ਕਹਿੰਦੇ ਆ ਅਸੀਂ ਕਿਸੇ ਦਾ ਮਾੜਾ ਨਹੀਂ ਕੀਤਾ ਪਰਮੇਸ਼ਰ ਗੁੱਸੇ ਹੋ ਜਾਵੇਗਾ ਤੇ ਤੁਹਾਡੇ ਨਾਲ ਜਦੋਂ ਪਰਮੇਸ਼ਰ ਗੁੱਸੇ ਹੋ ਗਿਆ ਫਿਰ ਆਫਤਾ ਆਉਂਦੀਆਂ ਨੇ ਫਿਰ ਅਸੀਂ ਸਾਰੇ ਚਲਦੇ ਆ ਮੈਂ ਹੱਥ ਜੋੜ ਕੇ ਇੱਕ ਅਪੀਲ ਪਾਉਣੀ ਚਾਹੁੰਦਾ ਚਾਹੇ ਕਿਸੇ ਦੇਵੀ ਦੇਵਤੇ ਦੀ ਫੋਟੋ ਹੈ ਚਾਹੇ ਕਿਸੇ ਪੀਰ ਪਕੰਬਰ ਦੀ ਫੋਟੋ ਹੈ ਜੇ ਕਿਸੇ ਦੀ ਫੋਟੋ ਹੈ ਉਹਦਾ ਸੰਸਕਾਰ ਕਰਕੇ ਉਹ ਜਲ ਪ੍ਰਵਾਹ ਕਰੀ ਜਾਵੇ ਗੁਰੂਕਾ ਸਾਹਿਬ ਹੈ ਭਗਵਤ ਗੀਤਾ ਹੈ ਤੇ ਉਹਨਾਂ ਨੂੰ ਉਹਨਾਂ ਦੇ ਮੰਦਰਾਂ ਦੇ ਵਿੱਚ ਗੁਰਦੁਆਰੇ ਸਹਿਵਾਨ ਵਿੱਚ ਪਹਚਾਇਆ ਜਾਵੇ ਜਿੱਥੇ ਪੂਰੀ ਮਰਿਆਦਾ ਅਨਸਾਰ ਉਹਨਾਂ ਦਾ ਸੰਸਕਾਰ ਹੋ ਸਕੇ ਕਿੰਨੀ ਕੁ ਪ੍ਰਾਣੀ ਘਟਨਾ ਲੱਗਦੀ ਬਾਬੀ ਇੱਕ ਪ੍ਰਾਣੀ ਘਟਨਾ ਤਾਂ ਹੁਣ ਦੇਖ ਕੇ ਤਾਂ ਨਵੀਂ ਉਹ ਲੱਗਦੀ ਆ ਜੀ ਇਹ ਪ੍ਰਾਣੀ ਨਹੀਂ ਲੱਗਦੀ ਨਵੀਂ ਲੱਗਦੀ ਇੱਕ ਦੋ ਦਿਨ ਦੀ ਲੱਗਦੀ ਆ ਬੱਚਾ ਸੀ ਬੱਚਾ ਇਥੋਂ ਚੱਕ ਕੇ ਲੈ ਗਿਆ ਉਹ ਬੱਚੇ ਦੇ ਅੰਗ ਖਿਲਰੇ ਮਿਲੇ ਤੇ ਸਾਨੂੰ ਉਸ ਕਰਕੇ ਪਤਾ ਲੱਗਿਆ ਨਹੀਂ ਖੈਰ ਸਾਨੂੰ ਇਹ ਪਤਾ ਵੀ ਨਾ ਲੱਗਦਾ ਠੀਕ ਹੈ ਮੇਰਾ ਨਾਮ ਪਰਮਜੀਤ ਸਿੰਘ ਖੜਕਾ ਜੀ ਤੇ ਕੀ ਇੱਥੇ ਘਟਨਾ ਹੋਈ ਹੈ ਜਿਹੜੀ ਗਈ ਹੈ ਇੱਥੇ ਮੈਂ ਕਰਦੇ ਵੇ ਸੀਗਾ ਮੈਨੂੰ ਫੋਨ ਗਿਆ ਬਾਬਾ ਜਿਹਦਾ ਸਭਵਿੰਦਰ ਸਿੰਘ ਜੀ ਸਾਹਿਬੀ ਇੰਦਾ ਕਰਕੇ ਗੁਟਕੇ ਦੀ ਬੇਅਦਵੀ ਹੋਈ ਹੈ ਜਦੋਂ ਮੈਂ ਆਇਆ ਤੇ ਇਹ ਸਾਰਾ ਜਿਹੜਾ ਹੈਗਾ ਇੱਥੇ ਇਕੱਠਾ ਕੀਤਾ ਗਿਆ ਜਿਨੇ ਵੀ ਇਹ ਕੀਤਾ ਵੈਸੇ ਬਹੁਤ ਭਾਰੀ ਗਲਤੀ ਹੈ ਉਹਦੀ ਗਲਤੀ ਨਹੀਂ ਅਸਲ ਵਿੱਚ ਮੈਨੂੰ ਇੱਕ ਗੱਲ ਦਾ ਅਫਸੋਸ ਹੈ ਇਹ ਇੱਥੇ ਨਹੀਂ ਹੋਰ ਵੀ ਕਈ ਜਗ੍ਹਾ ਜਿਹੜੇ ਗੁਟਕਿਆਂ ਦੀ ਬੇਅਦਵੀ ਹੁੰਦੀ ਹੈ ਉਹਦੇ ਪਿੱਛੇ ਕਾਰਨ ਇਹ ਆ ਕਿ ਸਾਨੂੰ ਇਸ ਬਾਰੇ ਸੋਝੀ ਨਹੀਂ ਕਿ ਗੁਟਕਿਆਂ ਨੂੰ ਸੰਭਾਲਿਆ ਕਿਵੇਂ ਜਾਵੇ ਘਰਾਂ ਦੇ ਵਿੱਚ ਪ੍ਰਾਤਨ ਗੁਟਕੇ ਹੁੰਦੇ ਨੇ ਕਈ ਵਾਰੀ ਬਜ਼ੁਰਗ ਪਾਠ ਕਰਨ ਵਾਲੇ ਹੁੰਦੇ ਨੇ ਬਜ਼ੁਰਗ ਚੜਾਈ ਕਰ ਜਾਂਦੇ ਨੇ ਬੱਚੇ ਕੀ ਕਰਦੇ ਨੇ ਉਹਨਾਂ ਨੂੰ ਸਮਝ ਨਹੀਂ ਹੁੰਦੀ ਉਹ ਜਿਵੇਂ ਦਾ ਦੇਖਦੇ ਨੇ ਉਵੇਂ ਚੱਕ ਕੇ ਬਾਹਰ ਸੁੱਟ ਦਿੰਦੇ ਨੇ ਪਰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ ਇਸ ਤੁਹਾਡੀ ਵੀਡੀਓ ਦੇ ਰਾਹੀਂ ਜਿਹੜੀ ਤੁਹਾਡੇ ਚੈਨਲਾਂ ਦੇ ਰਾਹੀਂ ਵੀ ਕਿਤੇ ਵੀ ਕੋਈ ਵੀ ਪ੍ਰਾਣੇ ਗੁਟਕੇ ਤੁਹਾਨੂੰ ਮਿਲਦੇ ਨੇ ਇਸ ਤਰ੍ਹਾਂ ਸੁੱਟ ਕੇ ਬਿਆਦਵੀ ਨਾ ਕਰੋ ਮੇਰੀ ਬੇਨਤੀ ਹੈ ਕਿ ਤੁਸੀਂ ਨੇੜੇ ਦੇ ਗੁਰਦੁਆਰੇ ਵਿੱਚ ਜਮ੍ਹਾਂ ਕਰਵਾ ਦਿਓ ਤਾਂ ਕਿ ਸਹੀ ਤਰੀਕੇ ਨਾਲ ਮर्याਦਤ ਦੇ ਨਾਲ ਉਹਨਾਂ ਦਾ ਸੰਸਕਾਰ ਹੋ ਸਕੇ ਸੰਭਾਲੇ ਜਾ ਸਕਣ ਪਰ ਜੇ ਇਸ ਤਰੀਕੇ ਨਾਲ ਤੁਸੀਂ ਕਿਤੇ ਵੀ ਉਹਨਾਂ ਨੂੰ ਸਿੱਟ ਕੇ ਚਲੇ ਜਾਂਦੇ ਹੋ ਤਾਂ ਇਹ ਮਾਮਲਾ ਬੇਅਦਵੀ ਦਾ ਬਣ ਜਾਂਦਾ ਹੈ ਤੇ ਜਿਹੜਾ ਕਿ ਨਾ ਬਖਸ਼ਣਯੋਗ ਹੈ ਤੇ ਨਾ ਹੀ ਸਹਨਯੋਗ ਹੈ ਇਸ ਕਰਕੇ ਅੱਜ ਜੋ ਇਹ ਘਟਨਾ ਹੋਈ ਹੈ ਮੈਨੂੰ ਜਿਹੜੀ ਜੋ ਵੀ ਇੱਥੋਂ ਮਿਲੇ ਨੇ ਤੱਥ ਉਹਨਾਂ ਦੇ ਆਧਾਰ ਤੇ ਮੈਂ ਕਹਿ ਸਕਦਾ ਵੀ ਇੱਕ ਬੰਦੇ ਨੇ ਗਊਸ਼ਾਲਾ ਦੀ 4000 ਦੀ ਪਰਚੀ ਕਟਾਉਂਦਾ ਹੈ ਜਿਹੜਾ 4000 ਦੀ ਗਊਸ਼ਾਲਾ ਦੀ ਪਰਚੀ ਕਟਾਉਂਦਾ ਉਹ ਨਾ ਸਮਝ ਨਹੀਂ ਆਇਆ ਉਹਨੂੰ ਸਮਝ ਆਇਆ ਉਸ ਪੈਸਾ ਵੀ ਉਹਦੇ ਕੋਲ ਹੋਵੇਗਾ ਤਾਂ ਹੀ 20000 ਦੀ ਪਰਚੀ ਕਟਾਉਂਦਾ ਹੈ ਤੇ ਉਹਦੇ ਘਰ ਦੇ ਵਿੱਚ ਜਿਹੜੇ ਸਾਨੂੰ ਪੋਸਟਰ ਵੀ ਮਿਲੇ ਨੇ ਇਹ ਵੀ ਲੱਗਦਾ ਵੀ ਇਸ ਇਲਾਕੇ ਦੇ ਵਿੱਚ ਕਰਨਾ ਹਸਪੀਟਲ ਦੇ ਆਲੇ-ਦਾਲੇ ਜਾਂ ਇਸ ਮਚੌੜਾ ਰੋਡ ਦੇ ਉੱਤੇ ਨੇੜੇ-ਤੇੜੇ ਰਹਿਣ ਵਾਲਾ ਹੈ ਤੇ ਉਹਦਾ ਨਾਮ ਵੀ ਕਰਨ ਹੈ ਤੇ ਦੇਖਿਓ ਜੀ ਹੋਰ ਵੀ ਮਿਲੀਆਂ ਧਾਰਮਿਕ ਜਿਹੜੀਆਂ ਹੈਗੀਆਂ ਤਸਵੀਰਾਂ ਕਈ ਕੋਈ ਪੋਸਟਰ ਵੀ ਮਿਲੇ ਕਿਵੇਂ ਲੱਗਦਾ ਵੀ ਕੀ ਹੋ ਸਕਦਾ ਜੀ ਇਹ ਕੀ ਇਹ ਅਸਲ ਵਿੱਚ ਨਾ ਸਮਝੀਏ ਮੇਰੇ ਹਿਸਾਬ ਨਾਲ ਨਾ ਸਮਝੀ ਆ ਪਰ ਹੈ ਬੇਅਦਬੀ ਠੀਕ ਹੈ ਠੀਕ ਹੈ ਸਾਨੂੰ ਇੱਕ ਫੋਨ ਕਾਲ ਮਸੂਲ ਹੋਈ ਸੀ ਤੇ ਮੌਕੇ ਤੇ ਪਹੁੰਚ ਗਏ ਪਾਥਰਾ ਰੋਡ ਤੇ ਤੇ ਉਸ ਤੋਂ ਬਾਅਦ ਸਾਨੂੰ ਗੁਟਕਾ ਸਾਫ ਦੇ ਅੰਗ ਮਿਲੇ ਅਸੀਂ ਉਹਦੇ ਅਨੁਸਾਰ ਕਾਰਵਾਈ ਅਮਲ ਚ ਲਿਆਦਾਂਗੇ ਜੀ ਜੋ ਵੀ ਬਣਦੀ ਹੈ ਜਾਣ ਪੜਤਾਲ ਕੀਤੀ ਜਾ ਰਹੀ ਹੈ ਜੀ ਸਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਜੀ ਥੈਂਕ ਯੂ